ਇਹ ਵਿਭੂ ਭਾਸਕਰ ਸਰੀਨ ਹੈ ਜੀ, ਦਸ ਸਾਲ ਦਾ, ਤੇ ਇਹ ਬਾਰਾਂ ਸਾਲ ਮਾਈਨਸ ਪੰਤਾਲੀ ਕੈਟਾਗਰੀ ਚ ਖੇਡ ਕੇ ਬ੍ਰੌਂਜ਼ ਮੈਡਲ ਲੈ ਕੇ ਆਇਆ।
आप देखते हो जैसे पढ़ाई भी साथ में करते हो तो खेलते भी हो, कैसे टाइम निकालते हो?
मैं पहले स्कूल जाता हूँ, उसके बाद एकेडमी जाता हूँ, उसके बाद आके ट्यूशन जाता हूँ, उसके बाद आके सो जाता हूँ।
ਸੋ ਜਾਂਦੇ ਹੋ। ਜਿਸ ਤਰ੍ਹਾਂ ਇਹਦੀ ਦਸ ਸਾਲ ਉਮਰ ਹੈ, ਹੁਣ ਹੁਣ ਤੱਕ ਕਿੰਨੇ ਕੰਪੀਟੀਸ਼ਨ ਇਹ ਖੇਡ ਚੁੱਕਿਆ?
ਸਰ, ਇਹ ਤਕਰੀਬਨ ਨੱਬੇ ਪਲੱਸ, ਪਚਾਨਵੇਂ ਪਲੱਸ ਨੈਸ਼ਨਲ ਟੂਰਨਾਮੈਂਟਸ ਖੇਡ ਚੁੱਕਾ ਹੈ ਔਰ ਚਾਰ ਤੋਂ ਪੰਜ ਇਹ ਇੰਟਰਨੈਸ਼ਨਲ ਟੂਰਨਾਮੈਂਟਸ ਪਾਰਟਿਸਿਪੇਟ ਕਰ ਚੁੱਕਾ।
हमने सुबह, शाम, दोपहर तीनों टाइम प्रैक्टिस करी है। सुबह जल्दी उठ के हम दो तीन घंटे प्रैक्टिस करते थे, फिर डाइट लेके, ब्रेकफास्ट लेके रेस्ट भी करते थे, फिर दोपहर में हम दोबारा से प्रैक्टिस करते थे।
ਪਿੰਡਾਂ 'ਚ ਅਵੇਅਰਨੈਸ ਦੀ ਮਤਲਬ ਥੋੜ੍ਹੀ ਜਿਹੀ ਲੋੜ ਹੈ ਤਾਂ ਕਿ ਇਸ ਗੇਮ ਨੂੰ ਹੋਰ ਵਧੀਆ ਤਰੀਕੇ ਨਾਲ ਅਸੀਂ ਸਮਝਾ ਸਕੀਏ, ਤੇ ਅਸੀਂ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਇਸ ਗੇਮ ਨੂੰ ਹੋਰ ਅੱਗੇ ਲੈ ਕੇ ਜਾਈਏ ਪੰਜਾਬ ਦੇ ਵਿੱਚ ਸਰ।
ਬੱਚੇ ਨੂੰ ਕਿਸੇ ਨਾ ਕਿਸੇ ਸਪੋਰਟਸ ਦੇ ਵਿੱਚ ਲਗਾਓ ਤਾਂ ਕਿ ਬੱਚਾ ਕੋਈ ਨਾ ਕੋਈ, ਦੇਖੋ, ਕੋਈ ਨਾ ਕੋਈ ਉਹਦੇ 'ਚ ਹਿਡਨ ਟੈਲੈਂਟ ਹੈਗਾ ਕਿਸੇ ਵੀ ਬੱਚੇ 'ਚ, ਉਹ ਤਦ ਹੀ ਨਿਕਲ ਕੇ ਆਏਗਾ ਜਦ ਤੁਸੀਂ ਉਹਨੂੰ ਫਾਈਂਡ ਕਰੋਗੇ।
Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਟਿੰਕਾ ਜੱਟ। ਅੱਜ ਅਸੀਂ ਖੜੇ ਹਾਂ ਫਿਰੋਜ਼ਪੁਰ ਰੋਡ ਦੇ ਲਾਗੇ, ਜਿੱਥੇ ਪਿੰਡ ਹੈ ਰੁੜਕਾ ਕਲਾਂ, ਜਿੱਥੇ ਕਿ ਜਿਹੜੇ ਦੋ ਬੱਚੇ ਨੇ, ਇੱਕ ਇੱਕ ਦੀ ਉਮਰ ਤੇਰਾਂ ਸਾਲ ਆ, ਇੱਕ ਦੀ ਉਮਰ ਉਮਰ ਦਸ ਸਾਲ ਆ, ਜਿਨ੍ਹਾਂ ਨੇ ਏਸ਼ੀਅਨ ਚੈਂਪੀਅਨਸ਼ਿਪ, ਜਿਹੜੇ ਕਰਾਟੇ ਚੈਂਪੀਅਨਸ਼ਿਪ ਵਿੱਚ ਖੇਡ ਕੇ ਇੱਕ ਵਰਲਡ ਰਿਕਾਰਡ ਬਣਾਇਆ। ਅੱਜ ਤੁਹਾਡੀ ਉਹਨਾਂ ਨਾਲ ਅਸੀਂ ਮੁਲਾਕਾਤ ਕਰਾਵਾਂਗੇ, ਗੱਲਬਾਤ ਵੀ ਕਰਾਂਗੇ ਵੀ ਕਿਸ ਤਰ੍ਹਾਂ ਦਾ ਕੰਪੀਟੀਸ਼ਨ ਸੀਗਾ ਤੇ ਕੀ ਗੱਲਬਾਤ ਰਹੀ ਹੈ। ਹਾਂ, ਭਾਜੀ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰ ਤੋਹਿਦ ਅੰਸਾਰੀ ਹੈ ਜੀ ਤੇ ਸਾਡੇ ਮੁੱਲਾਂਪੁਰ ਦੇ ਵਿੱਚ ਵਾਰੀਅਰ ਜਰਨੀ ਦੋਜੋ ਦੇ ਨਾਮ ਦੀ ਅਕੈਡਮੀ ਹੈ ਤੇ ਲਗਾਤਾਰ ਸਾਡੇ ਬੱਚੇ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਪਰਫੋਰਮ ਕਰ ਰਹੇ ਨੇ।
ਜੀ।
ਪਿੱਛੇ ਸਾਡੇ ਬੱਚੇ ਸਾਊਥ ਏਸ਼ੀਅਨ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਆਏ ਸੀ ਤੇ this time ਉਹ second youth Asian karate championship, ਜੋ ਕਿ ਚਾਈਨਾ ਦੇ ਵਿੱਚ ਅਗਸਤ ਦੇ ਮਹੀਨੇ ਹੋਇਆ, ਉਹਦੇ ਵਿੱਚ ਸਾਡੇ ਦੋਵੇਂ ਬੱਚੇ ਨੇ ਬ੍ਰੌਂਜ਼ ਮੈਡਲ ਜਿੱਤ ਕੇ ਸਰ ਇੰਡੀਆ ਦਾ ਨਾਮ ਰੋਸ਼ਨ ਕੀਤਾ ਹੈ ਜੀ।
ਸਰ, ਇਹ ਕਿੱਥੇ ਹੋਇਆ ਸੀ ਕੰਪੀਟੀਸ਼ਨ, ਕਿੰਨੀਆਂ ਟੀਮਾਂ ਇਹਦੇ ਵਿੱਚ ਆਈਆਂ ਸੀਗੀਆਂ ਤੇ ਕਿਸ ਤਰ੍ਹਾਂ ਜਿਹੜੇ ਆ ਟਫ ਕੰਪੀਟੀਸ਼ਨ ਰਿਹਾ?
ਸਰ, ਇਸ ਵਾਰ ਚੌਦਾਂ ਏਸ਼ੀਅਨ ਕੰਟਰੀਜ਼ ਜਿਹੜੀ ਸੀਗੀਆਂ ਚਾਈਨਾ ਦੇ ਵਿੱਚ ਪਾਰਟੀਸਪੇਟ ਕੀਤੀਆਂ ਨੇ ਤੇ ਜਿਹਦੇ ਵਿੱਚ ਕੰਪੀਟੀਸ਼ਨ ਕਾਫੀ ਟਫ ਸੀ, ਕਿਉਂਕਿ ਆਲਰੇਡੀ ਜਿਹੜੀ ਮਤਲਬ ਹੋਸਟਿੰਗ ਕੰਟਰੀ ਹੈ China, Japan, Australia, Macau, Hong Kong, ਇਹੋ ਜਿਹੇ ਕੰਟਰੀਜ਼ ਦੇ ਵਿੱਚ ਇੰਟਰਨੈਸ਼ਨਲ ਲੈਵਲ 'ਤੇ ਜਾ ਕੇ ਕੰਪੀਟੀਸ਼ਨ ਕਾਫੀ ਜ਼ਿਆਦਾ ਟਫ ਹੋ ਜਾਂਦਾ ਆ। ਤੇ ਪਰ ਸਾਡੇ ਬੱਚਿਆਂ ਨੇ ਕਾਫੀ ਮਿਹਨਤ ਕੀਤੀ ਸੀ ਤੇ ਬਹੁਤ ਵਧੀਆ ਪਰਫੋਰਮ ਕੀਤਾ ਤੇ ਬ੍ਰੌਂਜ਼ ਮੈਡਲ ਜਿੱਤਿਆ ਸਰ।
ਤੇ ਸਰ, ਮੈਂ ਜ- ਮੈਂ ਜਿਵੇਂ ਤੇਰਾਂ ਸਾਲ ਉਮਰ ਹੈ ਅਰਮਾਨ ਦੀ, ਕਿੰਨੇ ਕੁ ਹੁਣ ਤੱਕ ਇਹ ਕੰਪੀਟੀਸ਼ਨ ਖੇਡ ਚੁੱਕਿਆ, ਕਿੱਥੇ ਕਿੱਥੇ ਖੇਡੇ ਨੇ?
ਸਰ, ਕਾਫੀ ਇੰਟਰਨੈਸ਼ਨਲ ਕਾਮਨਵੈਲਥ ਮੈਡਲਿਸਟ ਵੀ ਹੈ, ਸ਼੍ਰੀਲੰਕਾ ਦੇ ਵਿੱਚ ਸਾਊਥ ਏਸ਼ੀਅਨ ਮੈਡਲਿਸਟ ਵੀ ਹੈ, ਗੋਲਡ ਮੈਡਲ ਜਿੱਤ ਕੇ ਆਇਆ ਸੀਗਾ ਤੇ ਇਹ ਮੋਰ ਦੈਨ ਪੈਂਤੀ ਪਲੱਸ ਕੰਪੀਟੀਸ਼ਨ ਖੇਡੇ ਹੋਏ ਆ। ਵਿਭੂ ਭਾਸਕਰ ਸਰੀਨ ਹੈ, ਜਿਨ੍ਹਾਂ ਦੇ ਨਾਮ ਦੋ ਵਰਲਡ ਰਿਕਾਰਡ ਵੀ ਹੈ ਸਰ, ਤੇ ਇਹ ਬੱਚੇ ਨੇ ਪਚਾਨਵੇਂ ਪਲੱਸ ਇੰਟਰਨੈਸ਼ਨਲ ਤੇ ਨੈਸ਼ਨਲ ਟੂਰਨਾਮੈਂਟਸ ਖੇਡੇ ਹੋਏ ਜੀ।
ਤੇ ਸਰ, ਜਿਸ ਤਰ੍ਹਾਂ ਤੁਸੀਂ ਕੋਚ ਵੀ ਹੋ, ਇਹਨਾਂ ਨੂੰ ਕਿੰਨੀ ਕੁ ਮਿਹਨਤ ਕਰਵਾਉਣੀ ਪੈਂਦੀ ਹੈ ਤੇ ਜਿਵੇਂ ਅੱਜ ਕੱਲ੍ਹ ਬੱਚੇ ਵਾਰ-ਵਾਰ ਸਮਝਾਉਣਾ ਪੈਂਦਾ ਹੈ, ਉਹ ਉਸ ਕੈਪੇਬਿਲਿਟੀ ਨੂੰ ਕਿੱਦਾਂ ਇਹ ਹੱਲ ਕਰਦੇ ਨੇ?
ਸਰ, ਇਸ ਮਾਮਲੇ 'ਚ ਸਾਡੇ ਬੱਚੇ ਕਾਫੀ ਸਿੰਸੀਅਰ ਨੇ, ਬਹੁਤ ਹੀ ਡੈਡੀਕੇਟਲੀ ਇਹ ਪਰਫੋਰਮ ਕਰਦੇ ਨੇ, ਪ੍ਰੈਕਟਿਸ ਕਰਦੇ ਨੇ, ਜੋ ਇਹਨਾਂ ਨੂੰ ਕਿਹਾ ਜਾਂਦਾ ਵਾ ਉਸ ਹਿਸਾਬ ਨਾਲ ਇਹ ਪ੍ਰੈਕਟਿਸ ਕਰਦੇ ਨੇ ਸਰ। ਤੇ ਇਸ ਮਾਮਲੇ 'ਚ ਸਾਨੂੰ ਤਾਂ ਕੋਈ ਦਿੱਕਤ ਨਹੀਂ ਹੈ, ਸਾਡੇ ਬੱਚੇ ਕਾਫੀ ਵਧੀਆ ਪ੍ਰੈਕਟਿਸ ਕਰ ਰਹੇ ਨੇ, ਤਾਂ ਹੀ ਇਹ ਅੱਗੇ ਆ ਰਹੇ ਨੇ ਜੀ।
ਤੇ ਸਰ, ਜਿਸ ਤਰ੍ਹਾਂ ਬੀਤੇ ਦਿਨੀਂ ਡੀਸੀ ਸਾਹਿਬ ਦੇ ਵੱਲੋਂ ਤੁਹਾਨੂੰ ਜਿਹੜਾ ਸਨਮਾਨ ਕੀਤਾ ਗਿਆ ਤੁਹਾਡੀ ਸਮੁੱਚੀ ਜਿਹੜੀ ਟੀਮ ਨੂੰ, ਤੇ ਕਿਸ ਤਰ੍ਹਾਂ ਲੱਗ ਰਿਹਾ, ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਬੱਚਿਆਂ ਨੂੰ?
ਸਰ, ਮੈਨੂੰ ਤਾਂ ਬਹੁਤ ਹੀ ਪ੍ਰਾਊਡ ਫੀਲ ਹੋਇਆ ਕਿ ਵੀ ਡੀ ਸੀ ਸਰ ਨੇ ਸਾਡੇ ਬੱਚਿਆਂ ਨੂੰ, ਡੀ ਐਸ ਓ ਸਰ Ludhiana, ਸਾਡੇ ਸਪੋਰਟਸ ਕਰਾਟੇ ਆਰਗੇਨਾਈਜੇਸ਼ਨ ਜੋ ਪੰਜਾਬ ਦੇ ਜਨਰਲ ਸੈਕਟਰੀ ਵਰੁਣ ਸਰ ਨੇ, ਕਮਲ ਸਰ ਨੇ ਜੋ ਡਿਸਟ੍ਰਿਕਟ ਦੇ ਸੈਕਟਰੀ ਸਰ ਨੇ, ਕਾਫੀ ਇਹਨਾਂ ਦੇ ਵੱਲੋਂ ਸਪੋਰਟ ਸੀ। ਅਤੇ ਜੇ ਇੱਦਾਂ ਦੀ ਸਪੋਰਟ ਮਿਲਦੀ ਰਹੀ ਸਰ, ਤਾਂ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਬੱਚੇ ਅਤੇ ਸਾਡੀ ਪੂਰੀ ਟੀਮ ਬੱਚਿਆਂ ਨੂੰ ਇਸ ਤੋਂ ਗਾਹਾਂ ਨੈਕਸਟ ਲੈਵਲ 'ਤੇ ਲੈ ਕੇ ਜਾਵਾਂਗੇ ਜੀ।
ਤੇ ਹੁਣ ਸਾਡੇ ਨਾਲ ਮੌਜੂਦ ਆ ਉਹ ਬੱਚਾ ਤੇਰਾਂ ਸਾਲਾ ਅਰਮਾਨ ਸਿੰਘ, ਜਿਹੜਾ ਕਿ ਏਸ਼ੀਅਨ ਕਰਾਟੇ ਚੈਂਪੀਅਨਸ਼ਿਪ ਵਿੱਚ ਖੇਡ ਕੇ ਆਇਆ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੀ। क्या नाम आपका?
मेरा नाम अरमान सिंह है।
तो कैसे लग रहा है आप जाके एशियन में जो चैंपियनशिप खेल के आए हो?
मेरे को बहुत अच्छा लग रहा है, बहुत प्राउड फील हो रहा है
हम्म, बच्चों को मैसेज क्या देना चाहते हो?
कि कोई भी स्पोर्ट्स के साथ जुड़ो, मेंटली और फिजिकल भी फिट रहना बहुत ज़रूरी होता है।
वो कितना टफ कंपटीशन था?
एशियन चैम्पियनशिप थी तो टफ कंपटीशन तो होना ही था। सब सब अपनी अपनी टीम लेकर आए हुए थे अलग अलग कंट्रीज से।
तो कितनी टीमें थी?
फोर्टी प्लस कंट्रीज आई हुई थी उधर।
जी, तो क्या कैसा लगा, जीत के आए हो, लोग सम्मानित कर रहे हैं, आपके घर पे भी आ रहे हैं, कैसा लग रहा है?
मेरे को बहुत अच्छा लग रहा है, प्राउड फील हो रहा है।
ਠੀਕ ਹੈ। ਤੇ ਇਹਨਾਂ ਦੇ ਪਰਿਵਾਰ ਵਾਲੇ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਜਿਹੜਾ ਕਿੰਨੀ ਕੁ ਮਿਹਨਤ ਜਿਹੜੀ ਬੱਚਿਆਂ ਨੂੰ ਕਰਵਾਉਣੀ ਪੈਂਦੀ ਹੈ ਤੇ ਹੁਣ ਕਿਸ ਤਰ੍ਹਾਂ ਜਿਹੜਾ ਮੋਡ- ਜਿਹੜਾ ਮੈਡਲ ਇਹ ਜਿੱਤ ਕੇ ਆਏ ਨੇ, ਕਿਸ ਤਰ੍ਹਾਂ ਇਹਨਾਂ ਦਾ ਫੀਲ ਹੋ ਰਿਹਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪ੍ਰਸ਼ਾਂਤ ਸਰੀਨ ਹੈ ਜੀ।
ਜੀ।
ਇਹ ਵਿਭੂ ਭਾਸਕਰ ਸਰੀਨ ਹੈ ਜੀ, ਦਸ ਸਾਲ ਦਾ, ਮਈ 'ਚ ਹੋਇਆ ਜੀ।
ਜੀ।
ਤੇ ਇਹ ਬਾਰਾਂ ਸਾਲ ਮਾਈਨਸ ਪੰਤਾਲੀ ਕੇਟੀ ਕੈਟਾਗਰੀ 'ਚ ਖੇਡ ਕੇ ਬ੍ਰੌਂਜ਼ ਮੈਡਲ ਲੈ ਕੇ ਆਇਆ। ਇਹਦੀਆਂ ਛੇ ਫਾਈਟਾਂ ਬ੍ਰੌਂਜ਼ ਤੱਕ ਦੀ ਸੀਗੀਆਂ, ਸੱਤਵੀਂ ਫਾਈਟ ਇਹ ਹਾਰ ਗਿਆ, ਨਹੀਂ ਤਾਂ ਸ਼ਾਇਦ ਇਹ ਅੱਗੇ ਹੋਰ ਲੈ ਕੇ ਆਉਂਦਾ। ਲੇਕਿਨ ਸਾਡੇ ਲਈ ਇਹ ਬ੍ਰੌਂਜ਼ ਹੀ ਗੋਲਡ ਦੇ ਬਰਾਬਰ ਹੈ, ਕਿਉਂਕਿ ਛੇ ਫਾਈਟਾਂ ਲਗਾਤਾਰ ਇਸ ਇਸ ਕੰਪੀਟੀਸ਼ਨ 'ਚ ਜਿੱਤਣੀਆਂ ਬਹੁਤ ਵੱਡਾ ਅਚੀਵਮੈਂਟ ਹੈ ਜੀ। ਤੇ
ਤੇ ਸਰ, ਕਿਸ ਤਰ੍ਹਾਂ ਸਮਝ ਵੀ ਇੰਨੀ ਘੱਟ ਉਮਰ ਦਾ ਬੱਚਾ ਆ ਤੇ ਕਿਸ ਤਰ੍ਹਾਂ ਦੀ ਜਿਹੜੀ ਤੁਹਾਨੂੰ ਜਿਹੜੀ ਮਿਹਨਤ ਕਰਵਾਉਣੀ ਪੈਂਦੀ ਹੈ ਬੱਚਿਆਂ ਨੂੰ?
ਸਰ ਦੇਖੋ, ਇਹ ਕੋਚਿਸ ਨੇ, ਕੋਚਿਸ ਦੀ ਬਹੁਤ ਮਿਹਨਤ ਹੈ। ਅੱਠ ਚਾਰ ਘੰਟੇ ਸਵੇਰੇ ਹੁੰਦੀ ਹੈ, ਚਾਰ ਘੰਟੇ ਸ਼ਾਮੀ ਹੁੰਦੀ ਹੈ। ਸਕੂਲ ਦੀ ਬਹੁਤ ਹੈਲਪ ਹੈ, ਸਕੂਲ ਛੁੱਟੀਆਂ ਦਿੰਦਾ, ਸਕੂਲ ਪੇਪਰ ਐਡਜਸਟ ਕਰਦਾ, ਮਤਲਬ ਸਾਨੂੰ ਹਰ ਪਾਸੋਂ ਸਪੋਰਟ ਮਿਲਦੀ ਹੈ ਤਾਂ ਬੱਚਾ ਅੱਗੇ ਜਾ ਕੇ ਨਿਕਲ ਸਕਦਾ ਜੀ। ਇਹ ਮੈਂ ਇਹ ਅਪੀਲ ਕਰਾਂਗਾ ਕਿ ਹਰ ਬੱਚੇ ਨੂੰ ਕਿਸੇ ਨਾ ਕਿਸੇ ਸਪੋਰਟਸ ਦੇ ਵਿੱਚ ਲਗਾਓ ਤਾਂ ਕਿ ਬੱਚਾ ਕੋਈ ਨਾ ਕੋਈ, ਦੇਖੋ, ਕੋਈ ਨਾ ਕੋਈ ਉਹਦੇ 'ਚ ਹਿਡਨ ਟੈਲੈਂਟ ਹੈਗਾ ਕਿਸੇ ਵੀ ਬੱਚੇ 'ਚ, ਉਹ ਤਦੀ ਨਿਕਲ ਕੇ ਆਏਗਾ ਜਦ ਤੁਸੀਂ ਉਹਨੂੰ ਫਾਈਂਡ ਕਰੋਗੇ। ਜੇ ਫਾਈਂਡ ਨਹੀਂ ਕਰੋਗੇ, ਘਰ ਬੈਠਾ ਰਹੇਗਾ ਬੱਚਾ, ਆਪਣਾ ਮੋਬਾਈਲ 'ਤੇ ਲੱਗਾ ਰਹੇਗਾ, ਉਹ ਪਤਾ ਹੀ ਨਹੀਂ ਲੱਗੇਗਾ। ਹੁਣ ਜਿਵੇਂ ਹੀ ਇਹ ਕਰਾਟੇ ਦੇ ਵਿੱਚ ਨਿਕਲ ਰਿਹਾ, ਹੁਣ ਤੁਸੀਂ ਇਹ ਦੇਖੋ, ਹਰ ਇਹ ਕਾਮਨਵੈਲਥ ਮੈਡਲਿਸਟ ਹੈ, ਸਾਊਥ ਏਸ਼ੀਅਨ ਖੇਡਿਆ ਆ, ਫਿਰ ਇਹ ਆਪਣਾ ਏਸ਼ੀਅਨ ਮੈਡਲਿਸਟ ਆ ਗਿਆ। ਮਤਲਬ ਇਹਦੇ 'ਚ ਸਾਨੂੰ ਵੀ ਪ੍ਰਾਊਡ ਹੁੰਦਾ ਐਜ਼ ਐਨ ਪੇਰੈਂਟ ਕਿ ਵੀ ਹਾਂ, ਸਾਡਾ ਬੱਚਾ ਕੁਝ ਕਰਕੇ ਦਿਖਾ ਰਿਹਾ।
ਸਰ, ਜਿਸ ਤਰ੍ਹਾਂ ਇਹਦੀ ਦਸ ਸਾਲ ਉਮਰ ਆ, ਹੁਣ ਹੁਣ ਤੱਕ ਕਿੰਨੇ ਕੰਪੀਟੀਸ਼ਨ ਇਹ ਖੇਡ ਚੁੱਕਿਆ?
ਸਰ, ਇਹ ਤਕਰੀਬਨ ਨੱਬੇ ਪਲੱਸ, ਪਚਾਨਵੇਂ ਪਲੱਸ ਨੈਸ਼ਨਲ ਟੂਰਨਾਮੈਂਟਸ ਖੇਡ ਚੁੱਕਾ ਹੈ ਔਰ ਚਾ ਚਾਰ ਤੋਂ ਪੰਜ ਇਹ ਇੰਟਰਨੈਸ਼ਨਲ ਟੂਰਨਾਮੈਂਟਸ ਪਾਰਟਿਸਿਪੇਟ ਕਰ ਚੁੱਕਾ ਹੋਇਆ ਜੀ।
ਤੇ ਸਰ, ਜਿਸ ਤਰ੍ਹਾਂ ਹੁਣ ਏਸ਼ੀਆ ਦੇ ਵਿੱਚ ਇਹ ਵਰਲਡ ਰਿਕਾਰਡ ਬਣਾ ਕੇ ਆਏ ਆ, ਕਿਸ ਤਰ੍ਹਾਂ ਤੁਹਾਨੂੰ ਫੀਲ ਲੱਗਾ ਲੋਕੀ ਤੁਹਾਡੇ ਸਮ
ਬਹੁਤ ਅੱਛਾ ਲੱਗਦਾ ਜੀ। ਇਹਦੇ ਨਾਂ ਤੇ ਦੋ ਵਰਲਡ ਰਿਕਾਰਡ ਹੈਗੇ ਨੇ ਜੀ, ਇੱਕ ਸਪਲਿਟ ਐਂਡ ਹੋਲਡ ਦਾ, ਇੱਕ ਫਾਸਟੈਸਟ ਰਾਊਂਡ ਕਿਕਸ ਦਾ ਜੀ।
ਜੀ ਜੀ।
ਇਹਨੇ ਦੋ ਵਰਲਡ ਰਿਕਾਰਡ ਵੀ ਬਣਾਏ ਹੋਏ ਨੇ ਜੀ।
ਤੇ ਸਰ, ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਤੁਸੀਂ ਆਪਣੇ ਤੌਰ ਤੇ?
ਦੇਖੋ, ਬੱਚੇ ਬਹੁਤ ਮਾਸੂਮ ਨੇ। ਬੱਚਿਆਂ ਨੂੰ ਜਿਹੋ ਜਿਹੀ ਡਾਇਰੈਕਸ਼ਨ ਪੇਰੈਂਟਸ ਦੇ ਦੇਣਗੇ, ਉਹੋ ਜਿਹੀ ਡਾਇਰੈਕਸ਼ਨ 'ਚ ਨਿਕਲ ਜਾਏਗਾ। ਜੇ ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜਿਆ ਜਾਏਗਾ ਤੇ ਬੱਚੇ ਕੋਈ ਨਾ ਕੋਈ ਜ਼ਰੂਰ ਅਚੀਵਮੈਂਟ ਆਏਗੀ। ਔਰ ਪੰਜਾਬ ਦੇ ਵਿੱਚ ਸਪੋਰਟਸ ਤਾਂ ਕੁੱਟ-ਕੁੱਟ ਕੇ ਭਰਿਆ ਜੀ। ਜੇ ਆਪਾਂ ਥੋੜ੍ਹੀ ਜਿਹੀ ਮਿਹਨਤ ਕਰੀਏ ਬੱਚਿਆਂ ਤੇ, ਬੱਚੇ ਬਹੁਤ ਅੱਛੇ ਸਾਡੇ ਪਲੇਅਰਸ ਨਿਕਲ ਸਕਦੇ ਨੇ, ਜੋ ਕਿ ਪੰਜਾਬ ਦਾ ਨਾਮ ਰੌਸ਼ਨ ਕਰ ਸਕਦੇ ਨੇ।
ਤੇ ਇਹ ਸਨ ਇਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਅਸੀਂ ਕਰ ਰਹੇ ਹਾਂ। ਤੇ ਸਰ, ਟੋਟਲ ਤੁਹਾਡੇ ਕੋਲ ਕਿੰਨੇ ਕੁ ਬੱਚੇ ਨੇ, ਕਿੰਨੇ ਕੁ ਬੰਦੇ ਤੁਸੀਂ ਪ੍ਰੈਕਟਿਸ ਕਰਾਉਂਦੇ ਹੋ?
ਸਰ, ਸਾਡੇ ਅਕੈਡਮੀ ਦੇ ਵਿੱਚ ਪੰਦਰਾਂ ਤੋਂ ਵੀਹ ਜਿਹੜੇ ਡੇਲੀ ਰੂਟੀਨ ਦੇ ਵਿੱਚ ਪ੍ਰੈਕਟਿਸ ਕਰਦੇ ਨੇ ਬੱਚੇ, ਅਤੇ ਮਤਲਬ ਕਾਫੀ ਬੱਚੇ ਬੱਚੇ ਜਿਹੜੇ ਹੈਗੇ ਨੇ ਪ੍ਰੈਕਟਿਸ ਕਰਦੇ ਨੇ। ਬਟ ਐਜ਼ ਸਾਡਾ ਥੋੜ੍ਹਾ ਜਿਹਾ ਬੈਕਵਰਡ ਏਰੀਆ 'ਚ ਆ ਜਾਂਦੇ ਹਾਂ ਅਸੀਂ, ਪਿੰਡਾਂ 'ਚ ਅਵੇਅਰਨੈਸ ਦੀ ਮਤਲਬ ਥੋੜ੍ਹੀ ਜਿਹੀ ਲੋੜ ਹੈ ਤਾਂ ਕਿ ਇਸ ਗੇਮ ਨੂੰ ਹੋਰ ਵਧੀਆ ਤਰੀਕੇ ਨਾਲ ਅਸੀਂ ਸਮਝਾ ਸਕੀਏ। ਅਤੇ ਅਸੀਂ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਇਸ ਗੇਮ ਨੂੰ ਹੋਰ ਅੱਗੇ ਲੈ ਕੇ ਜਾਈਏ ਪੰਜਾਬ ਦੇ ਵਿੱਚ ਸਰ।
ਤੇ ਸਾਡੇ ਨਾਲ ਉਹ ਉਹ ਛੋਟਾ ਦਸ ਸਾਲਾ ਬੱਚਾ ਵੀ ਮੌਜੂਦ ਆ, ਜਿਹੜਾ ਏਸ਼ੀਅਨ ਦੇ ਵਿੱਚ ਚੈਂਪੀਅਨ ਖੇਡ ਕੇ ਆਇਆ, ਉਹਨਾਂ ਨਾਲ ਗੱਲਬਾਤ ਕਰਾਂਗੇ। क्या नाम है आपका?
मेरा नाम विभू भास्कर सरीन है।
जी, कैसा लग रहा है आप कंपटीशन खेल के आए हो एशियन में, क्या कैसा लग रहा है?
मेरे को बहुत अच्छा लग रहा है, वहाँ पे हार्ड कंपटीशन था है और मैं ट्वेल्व अंडर ट्वेल्व में खेला था, माइनस फोर्टी फाइव।
जी जी जी, ये मेडल वहाँ से मिला आपको?
हाँ जी।
तो बच्चों को मैसेज क्या देना चाहते हो आप?
कि कोई भी स्पोर्ट्स के साथ जुड़ो, मेंटली फिट रहो और फ़ोन कम देखो।
फ़ोन का आप आप नहीं देखते फ़ोन?
हम्म?
आप देखते हो फ़ोन, जैसे पढ़ाई भी साथ में करते हो तो खेलते भी हो, कैसे टाइम निकालते हो?
हाँ। अ, मैं पहले स्कूल जाता हूँ, उसके बाद एकेडमी जाता हूँ, उसके बाद आके ट्यूशन जाता हूँ, उसके बाद आके सो जाता हूँ।
सो जाते हो। अच्छा, आप अरमान जी कैसे फिर पढ़ाई के साथ साथ कैसे ये दोनों चीज़ें हैंडल करते हो?
मेरा भी सेम यही रूटीन है कि सुबह उठना, स्कूल जाना, फिर उसके बाद एकेडमी, फिर ट्यूशन, फिर थोड़ा बहुत टाइम मिलता है पेरेंट्स के साथ स्पेंड करते हैं, बस सो जाते हैं।
क्या? तो कैसा लग रहा है आपको, जैसे ये बच्चे जो जीत के आए हैं, कैसे लग रहा है आपको?
ये दोनों ही वैसे मेरे भाई हैं और इन लोगों ने इतनी मेहनत की है, इतना कुछ किया है और सबसे मेन बात, आठ घंटे की मेहनत कम नहीं होती। इन लोगों ने जितना किया है, हर मतलब इस एज में, छोटी एज में कोई इतना करता नहीं है, स्कूल मैनेज करना, पढ़ाई मैनेज करना, और इनके लिए और सबके लिए प्राउड की बात है, पूरे इंडिया के लिए प्राउड की बात है।
सर, क्या नाम है आपका?
सर सर उससे बात करो। नहीं, हो गया सर।
ਸਰ, ਇਹ ਸਾਡੇ ਸਪੈਸ਼ਲ ਕੋਚ ਨੇ।
और क्या नाम है आपका?
मेरा नाम प्रिंस है, प्रिंस कुमार शुक्ला, और मैं नोएडा से आया हूँ। इनकी स्पेशल प्रैक्टिस के लिए मेरे को बुलाया था प्रशांत सर ने कि कुमिते की, जो कि कराटे में फ़ाइट बोलते हैं, कुमिते बोलते हैं, उसमें उसकी प्रैक्टिस के लिए, मेंटली प्रिपेयर करने के लिए और फिज़िकली और कुछ टेक्निक्स, स्ट्रैटेजीज़, इन सब चीज़ों को बिल्ड करने के लिए मेरे को स्पेशली बुलाया गया था। और हमने सुबह, शाम, दोपहर तीनों टाइम प्रैक्टिस करी है। सुबह जल्दी उठ के हम दो तीन घंटे प्रैक्टिस करते थे, फिर डाइट लेके, ब्रेकफास्ट लेके रेस्ट भी करते थे, फिर दोपहर में हम दोबारा से प्रैक्टिस करते थे।
फिर शाम होते होते फिर रेस्ट करके फिर हम शाम को फिर दोबारा प्रैक्टिस करते थे। स्कूल की तरफ से पूरा कॉपरेशन था, स्कूल की तरफ से छुट्टी मिल रखी थी, इसलिए हम इतना ज़्यादा टाइम दे पा रहे थे कराटे को। तभी आज ये मेहनत है जो ये रंग लाई है, जो ये मेडल से पहने हैं इन्होंने, इतने बड़े स्टेज पे जाके परफॉर्म किया है, इतनी बड़ी कैटेगरी में खेला है, जिस एज के है नहीं उस कैटेगरी में इसने खेला है। ये है वैसे सिर्फ दस साल का, बट इसने अंडर ट्वेल्व में खेला है। इसका वेट है सिर्फ twenty eight K G, but under forty five में इसने गेम खेला और अपने से बड़ों को मतलब हराया और ये मेडल यहाँ पे इसलिए।
तो कैसा लगता है, जैसे बच्चों को बार बार समझाना पड़ता है, तो कैसे कई बार प्रेशराइज भी हो जाता है बंदा, तो कैसे लगता है?
नहीं नहीं, ऐसा तो कुछ नहीं है। चीज़ों को अगर सही तरह से समझाई जाए तो फिर वो थोड़ा थोड़ा करके, अगर एक ही बारी में पूरा समझाएंगे तो फिर मुश्किल होती है सबको ही, बट थोड़ा थोड़ा करके डेली थोड़ी प्रैक्टिस थोड़ी प्रैक्टिस थोड़ी कंसिस्टेंसी से हो जाते हैं चीज़ें ठीक।
ਸਾਰਿਆਂ ਨੂੰ ਪਤਾ ਹੀ ਹੈ ਜੀ, ਅ, ਸਾਡੇ ਦੋ ਯੰਗ ਲੈਡਸ ਵਿਭੂ ਭਾਸਕਰ ਤੇ ਅਰਮਾਨ ਸਿੰਘ, ਅ, ਜਿਨ੍ਹਾਂ ਨੇ ਨਾ ਸਿਰਫ ਸਾਡੇ ਹਲ- ਇਲਾਕੇ ਮੁੱਲਾਂਪੁਰ ਦਾਖਾ ਦਾ, ਨਾ ਸਿਰਫ ਪੰਜਾਬ ਦਾ, ਸਗੋਂ ਇੰਡੀਆ ਦਾ ਨਾਮ ਰੋਸ਼ਨ ਕੀਤਾ। ਇਹ ਦੋਨੋਂ ਅ, ਜੋ ਕਿ ਅੰਡਰ ਬਾਰਾਂ, ਅੰਡਰ ਚੌਦਾਂ ਦੇ ਵਿੱਚ ਇਹਨਾਂ ਨੇ ਜੋ ਏਸ਼ੀਅਨ ਕਰਾਟੇ ਗੇਮ ਸੀਗੀਆਂ, ਉਹਦੇ ਵਿੱਚ ਬ੍ਰੌਂਜ਼ ਮੈਡਲ ਹਾਸਲ ਕੀਤਾ ਹੈ, ਜੋ ਕਿ ਅ, ਸਾਡੇ ਭਾਰਤ ਮੁਲਕ ਲਈ ਬਹੁਤ ਵੱਡੀ ਉਪਲਬਧੀ ਹੈ। ਮੈਨੂੰ ਲੱਗਦਾ ਕਿ ਇਹੋ ਜਿਹੇ ਇੱਕ ਅ, ਇੱਕ ਲੁਧਿਆਣੇ ਦੇ ਛੋਟੇ ਜਿਹੇ ਪਿੰਡ ਚੋਂ, ਕਸਬੇ 'ਚੋਂ ਉੱਠ ਕੇ ਇੱਥੇ ਪ੍ਰੈਕਟਿਸ ਕਰਕੇ ਇੰਟਰਨੈਸ਼ਨਲ ਲੈਵਲ ਤੇ ਜਿਸ ਤਰੀਕੇ ਨਾਲ ਇਹਨਾਂ ਨੇ ਆਪਣੀ ਫਾਈਟ ਲੜੀ ਆ, ਇਹ ਬਹੁਤ ਹੀ ਕਾਬਿਲੇ ਤਾਰੀਫ ਹੈ। ਤੇ ਮੈਂ ਸਾਰੇ ਲੋਕਾਂ ਨੂੰ ਇਹ ਆਹਵਾਨ ਕਰੂੰਗਾ ਕਿ ਸਾਰੇ ਵੱਧ ਚੜ੍ਹ ਕੇ ਇਹੋ ਜਿਹੇ ਸਪੋਰਟਸਮੈਨ ਜਿਹੜੇ ਅੱਗੇ ਆਉਂਦੇ ਨੇ, ਇਹਨਾਂ ਨੂੰ ਹਰ ਤ- ਪੱਖੋਂ ਆਪਾਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੀਏ, ਇਹਨਾਂ ਦੀ ਹੌਸਲਾ ਅਫਜ਼ਾਈ ਕਰੀਏ, ਤਾਂ ਕਿ ਜੋ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ, ਉਸ ਦੇ ਤਹਿਤ ਜਿੰਨੇ ਵੱਧ ਤੋਂ ਵੱਧ ਸਾਡੇ ਯੰਗਸਟਰਸ ਨਸ਼ਿਆਂ ਨੂੰ ਛੱਡ ਕੇ ਅ, ਖੇਡਾਂ ਦੇ ਵਿੱਚ ਪੈਣਗੇ, ਮੈਨੂੰ ਲੱਗਦਾ ਕਿ ਸਾਡੀ ਜਵਾਨੀ ਨਸ਼ਿਆਂ ਤੋਂ ਬਚ ਸਕਦੀ ਹੈ। ਤੇ ਬਾਕੀ ਮੈਂ ਇਹਨਾਂ ਦੀ ਫੈਮਿਲੀ, ਪੇਰੈਂਟਸ, ਨਾਲ ਕੋਚਿਸ, ਇਹਨਾਂ ਦੇ ਸਕੂਲਸ, ਇਹਨਾਂ ਦੇ ਜੋ ਵੀ ਅਕੈਡਮੀ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਤੇ ਮੈਂ ਆਪਣੇ ਵੱਲੋਂ ਅ, ਇਹਨਾਂ ਨੂੰ ਸ਼ਾਬਾਸ਼ੀ ਵੀ ਦਿੰਦਾ ਵਾਂ ਕਿ ਇਹਨਾਂ ਨੇ ਜੋ ਇੰਨੀ ਮਿਹਨਤ ਕਰਕੇ ਇਸ ਮੁਕਾਮ ਤੇ ਪਹੁੰਚੇ ਨੇ। ਤੇ ਮੈਂ ਅੱਗੇ ਲਈ ਇਹਨਾਂ ਨੂੰ ਸ਼ੁਭਕਾਮਨਾ ਵੀ ਦਿੰਦਾ ਵਾਂ ਕਿ ਇਸ ਤਰੀਕੇ ਨਾਲ ਇਹ ਹੋਰ ਇਸ ਤੋਂ ਲੈਵ ਵੱਡੇ ਲੈਵਲ ਤੇ ਜਾਣ ਏਸ਼ੀਅਨ ਗੇਮਸ, ਓਲੰਪਿਕਸ ਦੇ ਵਿੱਚ, ਕਿਉਂਕਿ ਇਹਨਾਂ ਦੀ ਉਮਰ ਹਜੇ ਬਹੁਤ ਘੱਟ ਹੈ। ਤੇ ਮੈਨੂੰ ਲੱਗਦਾ ਕਿ ਮੈਨੂੰ ਦੱਸ ਰਹੇ ਸੀ ਜਿਵੇਂ ਦਸ ਸਾਲ ਦੀ ਏਜ ਦੇ ਵਿੱਚ ਅੰਡਰ ਬਾਰਾਂ ਦੇ ਵਿੱਚ ਕੰਪੀਟ ਕਰਨਾ ਇੱਕ ਬਹੁਤ ਵੱਡੀ ਗੱਲ ਆ। ਸੋ ਇਹਨਾਂ ਦੀ ਮਿਹਨਤ ਨੂੰ ਸਲਾਮ ਆ ਤੇ ਮੈਂ ਇਹਨਾਂ ਨੂੰ ਬੈਸਟ ਵਿਸ਼ੇਸ ਦਿੰਦਾ, ਫਿਊਚਰ ਦੇ ਵਿੱਚ ਵੀ ਇਦਾਂ ਹੀ ਪਰਫਾਰਮ ਕਰਦੇ ਰਹਿਣ। Thank you.
ਤੋ ਇਹ ਸਨ ਸਾਡੇ ਨਾਲ ਪਰਿਵਾਰ ਦੇ ਲੋਕ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਬੱਚੇ ਨੂੰ ਕਿੰਨੀ ਕੁ ਮਿਹਨਤ ਕਰਵਾਉਣੀ ਪੈਂਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਟੈਲੈਂਟ ਹੈ ਉਹ ਕੁੱਟ-ਕੁੱਟ ਕੇ ਭਰਿਆ ਹੋਇਆ, ਸਿਰਫ ਬੱਚਿਆਂ ਨੂੰ ਜਿਹੜੀ ਸਹੀ ਦਿਸ਼ਾ ਮਿਲਣੀ ਚਾਹੀਦੀ ਹੈ। ਜਿਸ ਤਰ੍ਹਾਂ ਇਹ ਦਸ ਸਾਲਾ ਤੇ ਤੇਰਾਂ ਸਾਲਾ ਬੱਚੇ ਨੇ ਜਿਹੜਾ ਪੰਜਾਬ ਦਾ, ਲੁਧਿਆਣਾ ਸ਼ਹਿਰ ਦਾ ਜਿਹੜਾ ਨਾਮ ਰੋਸ਼ਨ ਕੀਤਾ, ਕਿਉਂਕਿ ਜਿਹੜਾ ਏਸ਼ੀਅਨ ਚੈਂਪੀਅਨਸ਼ਿਪ ਵਿੱਚ ਖੇਡ ਕੇ ਆਏ ਨੇ, ਜਿਹੜਾ ਜ- ਜਿਹੜੀ ਵਧੀਆ ਜਿਹੜੀ ਅਚੀਵਮੈਂਟ ਜਿਹੜੀ ਇਹਨਾਂ ਨੂੰ ਹਾਸਲ ਹੋਈ ਆ, ਉਹਦੇ ਵਿੱਚ ਪਰਿਵਾਰ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਆ। ਲੋਕ ਇਹਨਾਂ ਦੇ ਘਰ ਆ ਰਹੇ ਨੇ, ਸਨਮਾਨਿਤ ਕਰ ਰਹੇ ਨੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਜਿਹੜੀਆਂ ਹੋਰ ਜਿਹੜੀਆਂ ਉਪਲਬਧੀਆਂ ਇਹ ਹਾਸਲ ਕਰਨਗੀਆਂ। ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਲਈ ਤੁਸੀਂ ਜੁੜੇ ਰਹੋ Ludhiana Live ਦੇ ਨਾਲ।